ਕਿੰਨੀ ਸੋਹਣੀ ਜੋੜੀ ਸਾਡੀ ਰੱਬ ਨੇ ਬਣਾਈ ਆ, ਬਾਪੂ ਜੀ ਵੀ ਸੁੱਖ ਨਾਲ ਕਰਦੇ ਕਮਾਈ ਆ। ਵੇਲੇ ਸਿਰ ਰੋਟੀਆਂ, ਵੇਲੇ ਸਿਰ ਰੋਟੀਆਂ ਪਕਾਵੇ ਤੇ ਖਵਾਵੇ ਤੇਰੀ ਮਾਂ ਵੇ ਨਰਿੰਦਰਾ। ਅੱਡ ਹੋਣ ਵਾਲੀ ਕਿਤੇ, ਅੱਡ ਹੋਣ ਵਾਲੀ ਕਿਤੇ ਗੱਲ ਨਾ ਕਰੀਂ ਵੇ ਨਾ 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 ਵੇ ਨਰਿੰਦਰਾ। ਅੱਡ ਹੋਣ ਵਾਲੀ ਕਿਤੇ ਗੱਲ ਨਾ ਕਰੀਂ ਵੇ ਨਾ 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 ਵੇ ਨਰਿੰਦਰਾ। ਅੱਗੇ ਹੋ ਕੇ ਸੁਣ ਮੈਂ ਸੁਣਾਵਾਂ ਤੈਨੂੰ ਦਿਲ ਦੀ, ਸੁੱਤਿਆਂ ਪਿਆਂ ਨੂੰ ਚਾਹ ਮੰਜੀ ਉੱਤੇ ਮਿਲਦੀ। ਨੇੜੇ ਹੋ ਕੇ ਸੁਣ ਮੈਂ ਸੁਣਾਵਾਂ ਤੈਨੂੰ ਦਿਲ ਦੀ, ਸੁੱਤਿਆਂ ਪਿਆਂ ਨੂੰ ਚਾਹ ਮੰਜੀ ਉੱਤੇ ਮਿਲਦੀ। ਆਪਾਂ ਨੂੰ ਤਾਂ ਚੱਜ ਨਾਲ, ਆਪਾਂ ਨੂੰ ਤਾਂ ਚੱਜ ਨਾਲ ਚੋਣੀ ਵੀ ਨੀ ਆਉਂਦੀ ਮੱਝ ਗਾਂ ਵੇ ਨਰਿੰਦਰਾ। ਅੱਡ ਹੋਣ ਵਾਲੀ ਕਿਤੇ, ਅੱਡ ਹੋਣ ਵਾਲੀ ਕਿਤੇ ਗੱਲ ਨਾ ਕਰੀਂ ਵੇ ਨਾ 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 ਵੇ ਨਰਿੰਦਰਾ। ਅੱਡ ਹੋਣ ਵਾਲੀ ਕਿਤੇ ਗੱਲ ਨਾ ਕਰੀਂ ਵੇ ਨਾ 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 ਵੇ ਨਰਿੰਦਰਾ। ਹਾਂਜੀ ਹਾਂਜੀ ਕਹਿਣਾ ਆਖਾ ਕਿਸੇ ਦਾ ਨੀ ਮੋੜਨਾ, ਪਰ ਆਪਾਂ ਕੰਮ ਵਾਲਾ ਡੱਕਾ ਵੀ ਨੀ ਤੋੜਨਾ। ਹਾਂਜੀ ਹਾਂਜੀ ਕਹਿਣਾ ਆਖਾ ਕਿਸੇ ਦਾ ਨੀ ਮੋੜਨਾ, ਪਰ ਆਪਾਂ ਕੰਮ ਵਾਲਾ ਡੱਕਾ ਵੀ ਨਾ ਤੋੜਨਾ। ਮਿੱਠਾ ਮਿੱਠਾ ਬੋਲ ਕੇ, ਮਿੱਠਾ ਮਿੱਠਾ ਬੋਲ ਕੇ ਸਰਾਣੇ ਰੱਖ ਸੋਈਏ ਆਪਾਂ ਬਾਂਹ ਵੇ ਨਰਿੰਦਰਾ। ਅੱਡ ਹੋਣ ਵਾਲੀ ਕਿਤੇ, ਅੱਡ ਹੋਣ ਵਾਲੀ ਕਿਤੇ ਗੱਲ ਨਾ ਕਰੀਂ ਵੇ ਨਾ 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 ਵੇ ਨਰਿੰਦਰਾ। ਅੱਡ ਹੋਣ ਵਾਲੀ ਕਿਤੇ ਗੱਲ ਨਾ ਕਰੀਂ ਵੇ ਨਾ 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 ਵੇ ਨਰਿੰਦਰਾ। ਕੰਮ ਕਰਨਾ ਪਊ ਤੇ ਤੁੜਾਉਣੇ ਪੈਣੇ ਹੱਡ ਵੇ, ਰਾਜ ਕਾਕੜੇ ਜੇ ਹੋ ਗਏ ਘਰੋਂ ਆਪਾਂ ਅੱਡ ਵੇ। ਕੰਮ ਕਰਨਾ ਪਊ ਤੇ ਤੜਾਉਣੇ ਪੈਣੇ ਹੱਡ ਵੇ, ਰਾਜ ਕਾਕੜੇ ਜੇ ਹੋ ਗਏ ਘਰੋਂ ਆਪਾਂ ਅੱਡ ਵੇ। ਦੋਹਾਂ ਨੂੰ ਉਡਾਉਣੇ ਪੈਣੇ ਬਾਜਰੇ ਦੇ ਉੱਤੋਂ ਕਾਂ ਵੇ ਨਰਿੰਦਰਾ। ਅੱਡ ਹੋਣ ਵਾਲੀ ਕਿਤੇ, ਅੱਡ ਹੋਣ ਵਾਲੀ ਕਿਤੇ ਗੱਲ ਨਾ ਕਰੀਂ ਵੇ ਨਾ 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 ਵੇ ਨਰਿੰਦਰਾ।